ਅਸੀਂ ਆਖਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਜੀ ਸਦਕੇ ਜੇ ਤਲੇ ਖਾਣ, ਜਿਹੜੀ ਸਿਹਤ ਇਜਾਜ਼ਤ ਦਿੰਦੀ ਹੈ, ਜਿਹੜੀ ਰੋਟੀ ਦੀ ਲੋੜ ਮਹਿਸੂਸ ਕਰਦੇ ਆ, ਉਹ ਲੋੜ ਨੂੰ ਮੁੱਖ ਰੱਖਦੇ ਹੋਏ ਅਸੀਂ ਵੈਸ਼ਨੂੰ ਢਾਬਾ ਚਲਾਇਆ।
ਹੂੰ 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 ਹੂੰ
ਮੈਂ ਕੁਆਲਿਟੀ ਨਾਲ ਅਤੇ ਕੁਆਂਟਿਟੀ ਨਾਲ ਸਮਝੌਤਾ ਨਹੀਂ ਕਰਦਾ।
ਠੀਕ ਹੈ ਜੀ।
ਅਸੀਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰਨਾ, ਅਸੀਂ ਲੋਕਾਂ ਦੀ ਸਿਹਤ 'ਚ ਵਿਗਾੜ ਪੈਦਾ ਨਹੀਂ ਕਰਨਾ।
ਨਹੀਂ ਕਰਨਾ ਜੀ। ਹਾਂ,
Slow and steady wins the race.
ਠੀਕ ਹੈ।
ਅਸੀਂ ਪੇਂਡੂ ਇਲਾਕਾ ਕਰਕੇ ਪੇਂਡੂ ਲੋਕਾਂ ਨੂੰ ਸਸਤੇ ਰੇਟ 'ਤੇ ਸਹੂਲਤ ਦੇਣੀ ਚਾਹੁੰਦੇ ਹਾਂ।
ਹੂੰ ਹੂੰ ਸਹੀ ਗੱਲ ਹੈ। ਹਾਂ ਜੀ।
ਖਾ ਵੀ ਸਕਦੇ ਹੈ, ਲਿਜਾ ਵੀ ਸਕਦੇ ਹੈ, ਪਰ ਇੱਥੇ ਸ਼ਰਾਬ ਪੀ ਕੇ ਆਉਣਾ ਮਨਾਹੀ ਕੀਤੀ ਵੀ ਹੈ।
ਹਾਂਜੀ ਹਾਂਜੀ ਹਾਂਜੀ। ਹੂੰ ਠੀਕ ਆ
ਸ਼ਰਾਬ ਵਾਲੇ ਨੂੰ ਮੈਂ ਇੰਟਰ ਨਹੀਂ ਹੋਣ ਦਊਂਗਾ।
ਜੀ।
ਉੱਤੇ ਕਿਸੇ ਲੜਕੀ ਦੀ ਦੇਖ ਦਿਖਾਈ, ਘੱਟ ਖਰਚੇ ਵਾਲੇ, ਘੱਟ ਇਕੱਠ ਵਾਲੇ ਤੀਹ ਮੈਂਬਰਾਂ ਤੱਕ ਸ਼ਗਨ ਦਾ ਵੀ ਪ੍ਰੋਗਰਾਮ ਨਿਭਾਇਆ ਜਾ ਸਕਦਾ ਹੈ।
ਹਾਂਜੀ। ਹੂੰ ਤੀਹ ਮੈਂਬਰ। ਲੈ ਵੀ ਮਿੱਤਰੋ, ਅੱਜ ਪਹੁੰਚੇ ਹੋਏ ਕਿ ਬਈ ਆਪਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਵਾਲਿਆਂ ਵਾਲੀ ਦੇ ਵਿੱਚ। ਸਾਹਮਣੇ ਦੇਖ ਸਕਦੇ ਹੋ ਬਈ ਰੈਸਟੋਰੈਂਟ ਤਰਜ ਸਿੱਧੂ ਵੈਸ਼ਨੂੰ ਢਾਬਾ, ਬਾਪੂ ਜੀ ਕੋਲੇ ਆਏ ਹੋਏ ਹੈਗੇ। ਬਾਪੂ ਜੀ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਢਾਬਾ ਨਹੀਂ ਹੈਗਾ ਸੀ, ਕਿਉਂਕਿ ਬਈ ਉਰੇ ਸਾਰੀਆਂ ਸਰਕਾਰੀ ਸਹੂਲਤਾਂ ਇਸ ਪਿੰਡ ਦੇ ਵਿੱਚ ਮਿਲਦੀਆਂ ਨੇ। ਸਕੂਲ ਵੀ ਆ, ਥਾਣਾ ਵੀ ਆ, ਤਹਿਸੀਲ ਵੀ ਆ ਤੇ ਹੋਰ ਵੀ ਬਹੁਤ ਕੁਛ ਆ। ਇੱਥੇ ਲਗਭਗ ਬਾਰਾਂ ਤੇਰਾਂ ਪਿੰਡ ਇਸ ਪਿੰਡ ਦੇ ਵਿੱਚ ਆਉਂਦੇ ਨੇ ਆਪਦੇ ਕੰਮ ਕਰਵਾਉਣ ਦੇ ਵਾਸਤੇ, ਤੇ ਖਾਣ ਪੀਣ ਦੀ ਸਹੂਲਤ ਕੋਈ ਹੈ ਨਹੀਂ ਸੀ, ਤੇ ਬਾਪੂ ਜੀ ਨੇ ਬਈ ਢਾਬਾ ਕੀਤਾ ਗਾ। ਬਾਕੀ ਇੱਥੇ ਸਹੂਲਤ ਕਿਹੜੀ ਕਿਹੜੀ ਮਿਲਦੀ ਹੈਗੀ, ਸਾਰੀ ਗੱਲਬਾਤ ਕਰ ਦਾਂਗੇ ਬਾਪੂ ਜੀ ਦੇ ਨਾਲ, ਬਣੇ ਰਹੋ ਵੀਡੀਓ ਦੇ ਵਿੱਚ। ਸਾਰਾ ਕੁਝ ਬਈ ਤੁਹਾਨੂੰ ਇੱਥੇ ਸ਼ੁੱਧ, ਤਾਜ਼ਾ ਤੇ ਵਧੀਆ ਮਿਲੂਗਾ ਨਾ, ਤੇ ਹੋਰ ਵੀ ਸਹੂਲਤਾਂ ਬਹੁਤ ਨੇ। ਆਜੋ ਬਾਈ ਜੀ, ਗੱਲਬਾਤ ਕਰਦੇ ਬਾਪੂ ਜੀ ਨਾਲ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਪੂ ਜੀ?
ਸਤਿ ਸ਼੍ਰੀ ਅਕਾਲ ਜੀ। ਹਾਲ ਚਾਲ ਜੀ ਵਧੀਆ ਕਹਿ ਕੇ ਮੈਨੂੰ ਦੂਜੇ ਨੂੰ ਨਾਲ ਗੱਲ ਕਰਨੀ ਹੈ, ਕਿਉਂਕਿ ਜੇ ਅਸੀਂ ਆਪਦੀ will power strong ਰੱਖਾਂਗੇ ਤਾਂ ਇਹ ਚੰਗੀ ਚੰਗੀ ਜ਼ਿੰਦਗੀ ਜਿਉ ਸਕਦੇ ਹਾਂ।
ਸਹੀ ਗੱਲ ਹੈ ਜੀ। ਹੂੰ ਹਾਂਜੀ, ਸਹੀ ਗੱਲ ਹੈ ਜੀ। ਉਮਰ ਕਿੰਨੀ ਕੁ ਹੋ ਗਈ ਬਾਪੂ ਜੀ ਆਪਣੀ?
ਉਮਰ ਭਾਈ ਮੇਰੀ ਵੈਸੇ ਉਨਾਸੀ ਸਾਲ ਹੋ ਗਈ ਆ।
ਹੂੰ ਅੱਛਾ ਜੀ,
ਬਾਰਾਂ ਅਗਸਤ ਤੋਂ ਮੈਨੂੰ ਅੱਸੀਵਾਂ ਵਾਢਾ ਪਾਊਂਗਾ ਮੈਂ।
ਠੀਕ ਹੈ ਜੀ।
ਮਤਲਬ ਕੰਮ ਕਰਦੇ ਰਹਿਣੇ ਕੁਛ ਨਾ ਕੁਛ, ਜ਼ਿੰਦਗੀ ਨੂੰ ਚੰਗੀ ਬਿਤਾਉਣ ਵਾਸਤੇ, ਰਿਟਾਇਰਮੈਂਟ ਲਾਈਫ ਵਾਸਤੇ ਅੱਛਾ ਹੈ।
ਠੀਕ ਹੈ, ਠੀਕ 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 ਹੈ ਜੀ। ਮਾਸਟਰ ਸੀ ਆਪਾਂ ਜੀ ਜੇ ਪੇਸ਼ੇ ਵੱਲੋਂ ਜੀ?
ਹਾਂ ਜੀ, ਮੈਂ ਮੈਂ ਜੇ ਬੀ ਟੀ ਟੀਚਰ ਰਿਟਾਇਰ, ਹਾਂ ਜੇ ਬੀ ਟੀ ਟੀਚਰ ਸੀ।
ਹੂੰ ਹਾਂਜੀ।
ਹੈਡ ਟੀਚਰ ਦੇ ਤੌਰ 'ਤੇ ਮੈਂ ਦੋ ਹਜ਼ਾਰ ਚਾਰ 'ਚ ਸੇਵਾ ਮੁਕਤ ਹੋ ਗਿਆ ਸੀ।
ਠੀਕ ਹੈ ਜੀ। ਕਿਹੜੇ ਕਿਹੜੇ ਕੰਮ ਕਰੇ ਨੇ ਉਸ ਤੋਂ ਬਾਅਦ ਬਾਪੂ ਜੀ, ਆਪਾਂ ਕੰਮਾਂ ਦੀ ਗੱਲਬਾਤ ਕਰੀਏ?
ਰਿਟਾਇਰਮੈਂਟ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਨਾਲ ਜੁੜ ਕੇ ਅਮਰੀਕਨ ਗਾਈਆਂ ਦਾ ਧੰਦਾ ਕੀਤਾ।
ਹੂੰ ਹੂੰ ਨੈਸ਼ਨਲ ਠੀਕ ਹੈ ਜੀ।
ਪੰਜ ਡੇਅਰੀ ਫਾਰਮਿੰਗ, ਤੀਹ ਪੈਂਤੀ ਗਾਈਆਂ ਸੀ, ਚੰਗਾ ਦੁੱਧ।
ਡੈਰੀ ਫਾਰਮ ਕੀਤਾ ਜੀ? ਹਾਂਜੀ।
ਤੜਕੇ ਉਹ ਡਿਊਟੀ ਬੜੀ ਸਖਤ ਸੀ, ਮੈਨੂੰ ਤੜਕੇ ਉੱਠਣਾ ਪੈਂਦਾ।
ਹੂੰ ਠੀਕ ਹੈ ਜੀ।
ਮੈਂ ਹੱਥਾਂ ਨਾਲ ਧੋ ਧੋਣਾ ਚਾਹੁੰਦਾ, ਮਿਲਕ ਮਸ਼ੀਨ ਲੱਗੀ ਸੀ, ਵੱਡਾ ਸ਼ੈੱਡ ਸੀ।
ਹੂੰ ਵੱਡਾ ਸਾਈਡ ਸੀਗਾ ਜੀ।
ਹਾਂ, ਫਿਰ ਜਦੋਂ ਬੱਚੇ ਅੱਡ ਹੋ ਗਏ, ਮੈਂ ਉਹ ਧੰਦਾ ਛੱਡਤਾ।
ਹੂੰ ਠੀਕ ਹੈ ਜੀ। ਫੇਰ ਉਸ ਤੋਂ ਬਾਅਦ ਜੀ ਕਿਹੜੇ ਕੰਮ 'ਚ ਆਏ ਜੀ?
ਉਸ ਤੋਂ ਬਾਅਦ ਮੈਂ ਆਹ ਬਿਲਡਿੰਗ ਬਣਾ ਲਈ।
ਹੂੰ
ਮੇਰੇ ਦੋਸਤ ਮਿੱਤਰਾਂ ਨੇ ਕਿਹਾ ਵੀ ਆਹ ਬਿਲਡਿੰਗ ਕੀ ਕਾਹਦੇ ਵਾਸਤੇ ਬਣਾ ਲਈ, ਕੀ ਕਰੇਂਗਾ ਇਹਦਾ?
ਹੂੰ ਠੀਕ ਹੈ ਜੀ।
ਮੈਂ ਕੋਈ ਨਹੀਂ, ਇਹਦੇ ਤੋਂ ਆਪਾਂ ਕੋਈ ਨਾ ਕੋਈ ਕੰਮ ਲਿਆ ਕਰਾਂਗੇ।
ਹੂੰ
ਫਿਰ ਮੈਂ ਇੱਥੇ ਦੋ ਹਜ਼ਾਰ ਗਿਆਰਾਂ ਦੇ ਵਿੱਚ
ਹੂੰ
ਰੈਸਟੋਰੈਂਟ ਤਰਜ਼ ਦਾ ਮਲਵਈ ਢਾਬਾ ਨਾਂ ਦੇ ਕੇ ਉਹ ਖੋਲ੍ਹਤਾ।
ਠੀਕ ਹੈ ਜੀ। ਗਿਆਰਾਂ ਚ ਵੀ ਯਾਨੀ ਕਿ ਆਪਾਂ ਉਰੇ ਢਾਬਾ ਸੀਗਾ ਜੀ।
ਉਹਦਾ ਢਾਬਾ, ਹਾਂ ਢਾਬਾ ਸੀ ਰੈਸਟੋਰੈਂਟ ਤਰਜ਼ ਦਾ।
ਹਾਂ, ਠੀਕ ਹੈ ਜੀ। ਰੈਸਟੋਰੈਂਟ ਸੀਗਾ ਜੀ।
ਹਾਂ, ਨਹੀਂ ਰੈਸਟੋਰੈਂਟ ਤਰਜ਼ ਦਾ।
ਠੀਕ ਠੀਕ ਹੈ ਜੀ।
ਉਹ ਬਈ ਉਹ ਫਲੈਕਸਾਂ ਵਾਲੇ ਕੋਲੇ ਗਿਆ, ਮੈਂ ਜੀ ਆਹ ਫਲੈਕਸਾਂ ਬਣਾ ਕੇ ਦੇ।
ਹਾਂਜੀ ਹਾਂਜੀ।
ਰਾਮਪੁਰੇ ਉਹ ਕਹਿੰਦੀ ਮਾਸੀ ਆਹ ਤੁਹਾਨੂੰ ਕਿਹਨੇ ਦੱਸਤਾ?
ਹੂੰ
ਮੈਂ ਮੇਰੀ ਆਪਦੀ ਦਿਮਾਗ ਦੀ ਸੋਚ ਹੈ, ਕਿਉਂਕਿ ਮੈਂ ਕਿਹਾ ਤੁਹਾਨੂੰ ਕੀ ਲੱਗਿਆ ਇਹਦੇ 'ਚ?
ਠੀਕ ਹੈ ਜੀ। ਹੂੰ
ਕਹਿੰਦੇ ਜਦੋਂ ਤੁਸੀਂ ਰੈਸਟੋਰੈਂਟ ਹੈ ਇਹਨੂੰ ਤਾਂ ਟੈਕਸ ਪੈਂਦਾ, ਜਦੋਂ ਨਾਲ ਢਾਬਾ ਮੈਂਸ਼ਨ ਕਰਤਾ ਵੀ ਹੈ ਢਾਬਾ, ਸਹੂਲਤਾਂ ਰੈਸਟੋਰੈਂਟ ਵਾਲੀਆਂ, ਕਹਿੰਦੇ ਉਹ ਇਹਦੇ ਟੈਕਸ ਨਹੀਂ ਆਉਂਦਾ।
ਹੂੰ ਠੀਕ ਹੈ ਜੀ। ਹੂੰ ਹੂੰ ਸਹੂਲਤਾਂ ਰੈਸਟੋਰੈਂਟ ਵਾਲੀਆਂ।
ਮੈਂ ਵੀ ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਉਹ ਚਲਾਇਆ ਪੰਜ ਕੁ ਸਾਲ, ਛੇ ਸਾਲ।
ਠੀਕ ਹੈ, ਪੰਜ ਛੇ ਸਾਲ ਚਲਾਇਆ ਜੀ।
ਹਾਂ, ਫਿਰ ਕੁਝ ਸਮੇਂ ਬਾਅਦ ਮੈਂ ਬੰਦ ਕਰਤਾ।
ਠੀਕ ਹੈ ਜੀ। ਬੰਦ ਕਿਉਂ ਕੀਤਾ ਸੀ ਉਹ ਜੀ ਆਪਾਂ?
ਉਹ ਕੁਛ ਪ੍ਰੋਬਲਮਾਂ ਆਉਣ ਲੱਗ ਗਈਆਂ ਸੀਗੀਆਂ, ਲੋਕ ਵਿੱਚ ਖਰਾਬ ਕਰਨ ਲੱਗ ਗਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਛੱਡੋ ਖਹਿੜਾ, ਐਵੇਂ ਲੋਕਾਂ ਨਾਲ ਕਿਉਂ ਲੜਾਈ ਪੈਦਾ ਕਰਨੀ ਹੈ।
ਬਸ ਠੀਕ ਹੈ ਜੀ। ਉਹ ਲੋਕਡਾਊਨ ਵੀ ਆਇਆ ਹੋਊਗਾ ਮੈਨੂੰ ਲੱਗਦਾ ਉਦੋਂ ਵਿੱਚ, ਜਦੋਂ ਢਾਬਾ ਚੱਲਦਾ ਸੀ ਆਪਣਾ ਜੀ।
ਹੁਣ ਨਹੀਂ ਨਹੀਂ ਮੈਂ ਦੋ ਹਜ਼ਾਰ ਅਠਾਰਾਂ 'ਚ ਬੰਦ ਕਰਤਾ ਸੀ।
ਹਾਂਜੀ। ਠੀਕ ਹੈ ਜੀ, ਅਠਾਰਾਂ ਦੇ ਵਿੱਚ ਬੰਦ ਕਰਦਾ।
ਹਾਂ, ਦੋ ਹਜ਼ਾਰ ਲੋਕਡਾਊਨ ਵੇਲੇ ਤਾਂ ਉਦੋਂ ਪਹਿਲਾਂ ਬੰਦ ਕਰ ਕਰਤਾ ਸੀਗਾ।
ਹੂੰ ਹੂੰ ਪਹਿਲਾਂ ਬੰਦ ਕਰਤਾ ਸੀ। ਠੀਕ ਹੈ ਜੀ।
ਕੁਛ ਸਾਡੇ ਨਾਲ ਦੇ ਅਧਿਆਪਕ ਸਾਥੀ ਹੈ ਜਿਹੜੇ ਪੈਰਾਂ 'ਤੇ ਮਿੱਟੀ ਨਹੀਂ ਪੈਣ ਦਿੰਦੇ।
ਹਾਂਜੀ। ਠੀਕ ਹੈ ਜੀ।
ਮੈਂ ਸਕੂਲ 'ਚ ਦਾ ਅਧਿਆਪਕ ਬਣ ਕੇ ਰਿਹਾ, ਬਾਹਰ ਮੈਂ ਲੋਕਾਂ ਦਾ ਬਣ ਕੇ ਰਿਹਾ, ਲੋਕ ਸਾਡੇ ਹੈ, ਮੈਂ ਲੋਕਾਂ ਵਾਲਾ।
ਅਧਿਆਪਕ ਬਣ ਕੇ ਰਿਹਾ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਖੇਤੀ ਵੀ ਕਰਾਉਂਦਾ ਰਿਹਾ, ਸਭ ਕੁਛ ਕੀਤਾ ਹੈ, ਸਬਜ਼ੀਆਂ ਮਸਾਲੇ ਬਹੁਤ ਕੁਛ ਲਾਇਆ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਪਰ ਹੁਣ ਉਹ ਤੋਂ ਬਾਅਦ ਮੇਰੇ ਦਿਮਾਗ 'ਚ ਬੱਕਰੀ ਰੱਖਣ ਤੋਂ ਬਾਅਦ ਮੈਂ ਬੱਕਰੀਆਂ ਵੀ ਰੱਖੀਆਂ, ਉੱਧਰ ਮੁਰਗੇ ਪਾਲੇ ਹੈ।
ਹੂੰ ਬੱਕਰੀਆਂ ਵੀ ਰੱਖੀਆਂ ਨੇ। ਹਾਂਜੀ।
ਅਤੇ ਮੈਂ ਸੋਚਿਆ ਸਾਡੇ ਜਿਹੜੇ ਆ ਆਹ ਸੋਲਾਂ ਪਿੰਡ ਪੈਂਦੇ ਆ ਸਾਡੇ ਥਾਣੇ ਨੂੰ, ਤਹਿਸੀਲ ਵੀ ਹੈ, ਸਾਡਾ ਵੱਡਾ ਪਿੰਡ ਕਸਬਾ, ਦੋ ਸੀਨੀਅਰ ਸੈਕੰਡਰੀ ਸਕੂਲ ਆ, ਬੋਆਇਜ਼ ਗਰਲਜ਼ ਪ੍ਰਾਇਮਰੀ ਸਕੂਲ ਆ ਦੋ, ਐਸ ਬੀ I bank the branch ਹੈ, ਥਾਣਾ ਹੈ, ਵੱਡਾ ਹਸਪਤਾਲ ਹੈ ਅਤੇ ਦੋ ਸੌ ਦੁਕਾਨ ਦੇ ਲਵੇ ਸਾਡੇ ਇੱਥੇ ਦੁਕਾਨਾਂ ਵੱਡੇ, ਜੰਮੂ ਸ਼ਹਿਰ ਨੂੰ ਹੈ ਸਾਡਾ ਇਹ ਕਸਬਾ।
ਠੀਕ ਹੈ ਜੀ। ਹੂੰ ਠੀਕ ਹੈ। ਹੂੰ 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 ਠੀਕ ਹੈ ਜੀ।
ਲੋਕਾਂ ਦੀ ਜਿਹੜੇ ਬਾਹਰੋਂ ਅੰਦਰੋਂ ਆਉਂਦੇ ਸੀ, ਸਾਡੇ ਇੱਥੇ ਨੇੜੇ ਪਿੰਡ 'ਚ ਵੀ ਨਹੀਂ ਹੈ, ਨੇੜੇ ਤੇੜੇ ਵੀ ਕਿਤੇ ਢਾਬਾ ਨਹੀਂ ਹੈ, ਕਿਉਂਕਿ ਲੋਕ ਜਦੋਂ ਭੁੱਖ ਲੱਗਦੀ ਹੈ ਅਖੀਰ ਤਲੀਆਂ ਚੀਜ਼ਾਂ ਖਾਂਦੇ ਆ।
ਹੂੰ ਹੂੰ ਢਾਬਾ ਨਹੀਂ ਹੈਗਾ ਜੀ। ਹੂੰ ਤਲੀਆਂ ਖਾਂਦੇ ਨੇ।
ਜਿਹੜੇ ਆਮ ਸਾਡੇ ਪੇਂਡੂ ਲੋਕ ਹੈ, ਉਹ ਜਦੋਂ ਕਹਿੰਦੇ ਯਾਰ ਰੋਟੀ ਨਹੀਂ ਖਾਧੀ, ਰੋਟੀ ਹੈ ਨਹੀਂ ਸੀ, ਲੋਕ ਇੱਥੇ ਪੁੱਛਦੇ ਰਹਿੰਦੇ ਆ, ਅਖੀਰ ਉਹ ਤਲੀਆਂ ਚੀਜ਼ਾਂ ਖਾ ਲੈਂਦੇ ਆ ਅਤੇ ਮਜਬੂਰੀ ਤੌਰ 'ਤੇ ਜਿਹੜੀ ਕਿ ਉਹਨਾਂ ਨੂੰ ਕਈ ਵਾਰੀ ਉਮਰ ਦੇ ਲਿਹਾਜ਼ ਨਾਲ ਫਿੱਟ ਨਹੀਂ ਬਹਿੰਦੀਆਂ, ਰੋਟੀ ਬਿਨਾਂ ਸਵਾਦ ਬਿਲਕੁਲ ਉਹਨੂੰ ਰੱਜ ਨਹੀਂ ਆਉਂਦਾ, ਉਹਨੂੰ ਉਹਦੀ ਦਿਮਾਗੀ ਤਸੱਲੀ ਨਹੀਂ ਬਣਦੀ।
ਹੂੰ ਸਹੀ ਗੱਲ, ਸਹੀ ਹੈ, ਸਹੀ ਗੱਲ ਹੈ। ਰੋਟੀ ਬਿਨਾਂ ਸਵਾਦ ਨਹੀਂ ਆਉਂਦਾ, ਆਪਾਂ ਜੋ ਮਰਜ਼ੀ ਖਾ ਲਈਏ ਨਾ ਜੀ, ਹਨਾ ਮਾਸਟਰ ਜੀ? ਰੱਜ ਨਹੀਂ ਆਉਂਦਾ ਜੀ। ਠੀਕ ਹੈ ਜੀ।
ਅਸੀਂ ਆਖਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਜੀ ਸਦਕੇ ਜੇ ਤਲੇ ਖਾਣ, ਜਿਹੜੀ ਸਿਹਤ ਇਜਾਜ਼ਤ ਦਿੰਦੀ ਹੈ, ਜਿਹੜੀ ਰੋਟੀ ਦੀ ਲੋੜ ਮਹਿਸੂਸ ਕਰਦੇ ਆ, ਉਹ ਲੋੜ ਨੂੰ ਮੁੱਖ ਰੱਖਦੇ ਹੋਏ ਅਸੀਂ ਵੈਸ਼ਨੂੰ ਢਾਬਾ ਚਲਾਇਆ, ਜਿਹਦਾ ਨਾਂ ਅਸੀਂ ਹੈਡਿੰਗ ਰੱਖਿਆ ਰੈਸਟੋਰੈਂਟ ਤਰਜ਼ ਦਾ ਸਿੱਧੂ ਵੈਸ਼ਨੋ ਢਾਬਾ।
ਹੂੰ ਹੂੰ ਠੀਕ ਹੈ ਜੀ। ਹੂੰ ਮਿਲਦਾ ਕੀ ਕੀ ਹੈ ਬਾਪੂ ਜੀ ਉਰੇ ਜੇ ਆਪਾਂ ਇਹਦੀ ਗੱਲ?
ਇੱਥੇ ਜੀ ਅਸਾਂ ਅਸੀਂ ਸੁਬਾਹ ਬ੍ਰੇਕਫਾਸਟ ਹੈ ਜਿਹੜਾ, ਇਹਦੇ 'ਚ ਅਸੀਂ ਤਲਿਆ ਪਰੌਠਾ, ਖੁਸ਼ਕ ਪਰੌਠਾ, ਪਨੀਰ ਪਰੌਠਾ, ਇਹ ਅਸੀਂ ਸੁਬਾਹ ਦਿੰਦੇ ਹਾਂ।
ਹੂੰ ਹੂੰ ਹਾਂਜੀ। ਖੁਸ਼ਕ ਪਰੌਂਠਾ ਜੀ। ਹਾਂਜੀ। ਠੀਕ ਆ।
ਇਹ ਅਸੀਂ ਜੇ ਕਿਸੇ ਦਹੀਂ ਨਾਲ ਮੰਗ ਕਰਦੇ ਆ, ਅਸੀਂ ਉਹਦੇ ਰੇਟ ਦੇ ਨਾਲ ਐਕਸਟਰਾ ਦਸ ਰੁਪਏ ਦਹੀਂ ਦੇ ਲਾ ਲੈਂਦੇ ਹਾਂ।
ਹੂੰ ਠੀਕ ਹੈ ਜੀ।
ਬਾਕੀ ਜਿਹੜਾ ਪਰੌਠੇ ਦਾ ਰੇਟ ਹੈ ਉਹ ਅਸੀਂ ਲਾ ਲੈਂਦੇ ਹਾਂ।
ਠੀਕ ਠੀਕ।
ਜਿਹੜਾ ਤਲਿਆ ਅਤੇ ਖੁਸ਼ਕ ਪਰੌਠਾ ਹੈ, ਤੀਹ ਰੁਪਏ ਪਰੌਠਾ ਪਲੱਸ ਦਹੀਂ 'ਚ ਦਸ ਰੁਪਏ ਚਾਲੀ ਲੈਂਦੇ ਹਾਂ।
ਹੂੰ ਠੀਕ ਹੈ।
ਜਿਹੜਾ ਪਨੀਰ ਪਰੌਠਾ ਹੈ ਉਹਦੇ ਅਸੀਂ ਲੈਂਦੇ ਹਾਂ ਭਾਈ ਚਾਲੀ ਰੁਪਏ ਪਲੱਸ ਦਹੀਂ ਪੰਜਾਹ ਰੁਪਏ।
ਠੀਕ ਹੈ ਜੀ। ਹੂੰ ਠੀਕ।
ਜੇ ਦੋ ਕੋਈ ਦੋ ਪਰੌਠੇ ਲਊਗਾ ਤਾਂ ਉਹਨੂੰ ਸੱਤਰ ਰੁਪਏ ਦੋ ਪਰੌਠਾ ਦੇ ਮਿਲਣਗੇ।
ਹੂੰ ਹੂੰ ਠੀਕ ਹੈ ਜੀ। ਵਧੀਆ ਕੁਆਲਿਟੀ ਰਹੂ ਜੇ ਜੇ ਖਾਣੇ ਦੀ ਕੁਆਲਿਟੀ ਕਿਵੇਂ?
ਵਧੀਆ ਜੀ, ਦੇਖੋ ਗੱਲ ਸੁਣ ਲਓ, ਮੈਂ ਕੁਆਲਿਟੀ ਨਾਲ ਅਤੇ ਕੁਆਂਟੀਟੀ ਨਾਲ ਸਮਝੌਤਾ ਨਹੀਂ ਕਰਦਾ।
ਹੂੰ ਠੀਕ ਹੈ ਜੀ।
ਅਸੀਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰਨਾ, ਅਸੀਂ ਲੋਕਾਂ ਦੀ ਸਿਹਤ 'ਚ ਵਿਗਾੜ ਪੈਦਾ ਨਹੀਂ ਕਰਨਾ।
ਨਹੀਂ ਕਰਨਾ ਜੀ। ਹਾਂ ਜੀ ਬਾਪੂ ਜੀ।
ਇਹ ਮੇਰਾ ਇੱਕ ਸਿਧਾਂਤ ਹੈ।
ਹਾਂ ਜੀ, ਯਾਨੀ ਕਿ ਬਈ ਤੁਹਾਨੂੰ ਇੱਥੇ ਜੀ ਜਮੀ ਆਪਣੇ ਘਰ ਵਰਗਾ ਹੀ ਸਵਾਦ ਮਿਲੂਗਾ।
ਹਾਂ, ਘਰ ਦੇ ਖਾਣੇ ਵਰਗਾ ਸਵਾਦ ਮਿਲੂਗਾ।
ਹਾਂ ਹਾਂਜੀ।
ਇੱਥੇ ਜਿਹੜੀ ਰੋਟੀ ਹੈ, ਦੁਪਹਿਰੇ ਅਸੀਂ ਗਿਆਰਾਂ ਤੋਂ ਤਿੰਨ ਵਜੇ ਤੱਕ ਲੰਚ ਦਿੰਦੇ ਹਾਂ, ਜਿਹਦੇ 'ਚ ਚੰਗੀਆਂ ਦਾਲਾਂ ਅਤੇ ਚੰਗੀ ਸਬਜ਼ੀ।
ਹਾਂਜੀ। ਹੂੰ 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 ਠੀਕ ਹੈ ਜੀ।
ਜੇ ਕਿਸੇ ਨੇ ਸਿੰਪਲ ਦਾਲ ਖਾਣੀ ਹੈ ਉਹ ਵੱਖਰਾ ਰੇਟ ਹੈ, ਜਿਹਨੇ ਆਪਣਾ ਤੜਕਾ ਲਵਾਉਣਾ ਫਰਾਈ ਉਹ ਉਹ ਵੱਖਰਾ ਰੇਟ ਹੈ।
ਹੂੰ ਠੀਕ ਆ। ਠੀਕ ਠੀਕ ਹੈ, ਉਹਦਾ ਵੱਖਰਾ ਹਾਂ।
ਉਹ ਆਪਦੀ ਇੱਛਾ ਅਨੁਸਾਰ ਅੱਠ ਰੁਪਈਏ ਅਸੀਂ ਫੁਲਕੇ ਦਾ ਲੈਂਦੇ ਹਾਂ ਅਤੇ ਦਾਲਾਂ ਦਾ ਫ ਫਰਾਈ ਵਾਲਾ ਸੱਠ ਰੁਪਈਏ ਪਲੇਟ ਹੈ।
ਠੀਕ ਆ। ਹੂੰ ਠੀਕ ਹੈ ਜੀ। ਹੂੰ ਹਾਂ।
ਦੂਸਰੀ ਜਿਹੜੀ ਦਾਲ ਹੈ, ਸਿੰਪਲ ਹੈ, ਜੋ ਵੀ ਹੈ ਸਬਜ਼ੀ ਹੈ, ਉਹ ਅਸੀਂ ਪੰਜਾਹ ਰੁਪਈਏ ਪਲੇਟ ਲੈਂਦੇ ਹਾਂ।
ਹੂੰ ਹੂੰ ਹਾਂ ਜੀ। ਬਸ ਜੀ।
ਹਾਂਜੀ,
ਜਿਹੜੇ ਬਾਈ ਜੀ ਬਾਹਰ ਹੁੰਦੇ ਨੇ ਜਾਂ ਉੱਥੇ ਲਗਭਗ ਇਹ ਦੋ ਸੌ, ਢਾਈ ਸੌ, ਡੇਢ ਸੌ ਰੁਪਏ ਰੇਟ ਹੁੰਦਾ, ਆਮ ਜੀ ਗੱਲ ਹੈ ਜੀ। ਆਪਣੇ ਕੋਲ ਕੁਛ ਵੀ ਰੇਟ ਨਹੀਂ ਹੈਗਾ ਜੀ ਬਾਪੂ ਜੀ ਫਿਰ ਤਾਂ ਜੀ।
ਉਹ ਚਲੋ ਅਸੀਂ ਐਂ ਸੋਚਦੇ ਹਾਂ, ਦੇਖੋ ਗੱਲ ਸੁਣੋ ਵੀ ਦੇਖੋ, slow and steady wins the race.
ਹੂੰ ਹਾਂਜੀ। ਠੀਕ ਹੈ।
ਅਸੀਂ ਪੇਂਡੂ ਇਲਾਕਾ ਕਰਕੇ ਪੇਂਡੂ ਲੋਕਾਂ ਨੂੰ ਸਸਤੇ ਰੇਟ 'ਤੇ ਸਹੂਲਤ ਦੇਣੀ ਚਾਹੁੰਦੇ ਹਾਂ।
ਹੂੰ ਹੂੰ ਸਹੀ ਗੱਲ ਹੈ।
ਅਸੀਂ ਲੋ ਵਧੀਆ ਵੀ ਅਤੇ ਸਸਤਾ ਵੀ।
ਵਧੀਆ ਵੀ, ਸਸਤਾ ਵੀ। ਹਾਂਜੀ।
ਅੱਛਾ, ਸ਼ਾਮ ਵੇਲੇ ਅਸੀਂ ਦ ਗਰਮੀ 'ਚ ਛੇ ਤੋਂ ਨੌ ਵਜੇ ਤੱਕ ਸਮਾਂ ਰੱਖਿਆ ਹੋਇਆ।
ਹੂੰ ਹੂੰ ਛੇ ਤੋਂ ਨੌ ਵਜੇ ਤੱਕ ਸ਼ਾਮ ਨੂੰ, ਠੀਕ ਹੈ।
ਹਾਂ, ਜੇ ਠੰਡ ਦੇ ਵਿੱਚ ਅਸੀਂ ਨੌ ਤੋਂ ਗਿਆਰਾਂ ਬ੍ਰੇਕਫਾਸਟ, ਗਿਆਰਾਂ ਤੋਂ ਤਿੰਨ ਵਜੇ ਤੱਕ ਸਾਡਾ ਲੰਚ ਟਾਈਮ, ਪੰਜ ਤੋਂ ਅੱਠ ਵਜੇ ਤੱਕ ਸਾਡਾ ਡਿਨਰ ਦਾ ਰੱਖਿਆ ਹੋਇਆ।
ਠੰਡ ਦੇ ਵਿੱਚ ਜੀ? ਹਾਂਜੀ। ਹੂੰ ਹਾਂਜੀ।
ਇਹ ਤੋਂ ਬਾਅਦ ਜਿਹੜਾ ਵੀ ਕੋਈ ਸਾਥੀ ਖਾਣ ਆਊਗਾ, ਸਾਡਾ ਬਾਰ ਨਾ ਖੜਕਾਵੇ, ਅਸੀਂ ਨਜਾਇਜ਼ ਡਿਸਟਰਬ ਵੀ ਨਹੀਂ ਹੁੰਦੇ, ਲੋੜ ਅਨੁਸਾਰ ਹੀ ਦੇਵਾਂਗੇ ਅਸੀਂ।
ਠੀਕ ਹੈ ਬਾਪੂ ਜੀ। ਹੂੰ ਹਾਂਜੀ। ਠੀਕ ਹੈ। ਹਾਂ ਜੀ, ਲੋੜ ਅਨੁਸਾਰ ਹੀ ਦੇਵਾਂਗੇ, ਠੀਕ ਹੈ।
ਬਾਕੀ ਉਧਰ ਸਾਡਾ ਜਿਹੜਾ ਮੁਰਗੇ ਵਾਲਾ ਰੱਖਿਆ ਹੋਇਆ, ਜਿਵੇਂ ਬਰੋਲਰ ਮੁਰਗਾ ਹੈ, ਦੇਸੀ ਮੁਰਗਾ ਹੈ, ਉਹ ਅਸੀਂ ਕੱਟ ਕੇ ਵੀ ਦਿੰਦੇ ਹਾਂ।
ਹੂੰ ਹੂੰ ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਬਰੋਲਰ ਦਾ ਰੇਟ ਤਾਂ ਇਹ ਸਪਲਾਈ ਦੇ ਲਿਹਾਜ਼ ਨਾਲ ਚੱਲਦਾ।
ਹੂੰ। ਹਾਂਜੀ।
ਜਿਹੜਾ ਦੇਸੀ ਮੁਰਗਾ ਚਾਰ ਸੌ ਰੁਪਏ ਕਿੱਲੋ ਕੱਚਾ
ਠੀਕ। ਉਹ ਆਪਦਾ ਹੁੰਦਾ ਮੁਰਗਾ ਜੋ ਵੀ ਹੁੰਦਾ ਆਪਣੇ ਕੋਲੇ ਜੀ?
ਹੈ।
ਮੁਰਗਾ ਆਪਦਾ ਹੁੰਦਾ ਜੀ, ਪਾਲਿਆ ਹੋਇਆ ਜੋ ਵੀ ਹੁੰਦਾ?
ਆਪਣਾ ਮੁਰਗਾ ਮੇਰੇ ਪਾਲੇ ਹੋਏ ਦੂਸਰੀ ਸਾਈਡ ਤੇ, ਜਦੋਂ ਜਦੋਂ ਮੁਰਗੇ ਮੁੱਕ ਗਏ, ਅਸੀਂ ਸਪਲਾਈ ਵਾਲਿਆਂ ਤੋਂ ਵਧੀਆ ਮੁਰਗੇ ਲਿਆਇਆ ਕਰਾਂਗੇ।
ਠੀਕ ਹੈ ਜੀ। ਹਾਂਜੀ। ਵਧੀਆ ਮੁਰਗੇ ਜੀ।
ਜਿਹੜਾ ਅਸੀਂ ਬੱਕਰੇ ਦਾ ਮੀਟ ਵੀ ਦਿਆ ਕਰਾਂਗੇ, ਚੰਗੇ ਜਾਨਵਰ ਦਾ, ਵਧੀਆ ਸਿਹਤਮੰਦ ਜਾਨਵਰ ਦਾ ਉਹ ਮੀਟ ਕੱਟ ਕੇ ਦਿਆ ਕਰਾਂਗੇ।
ਹੂੰ। ਠੀਕ ਹੈ ਜੀ। ਹਾਂ ਜੀ। ਹਾਂਜੀ। ਠੀਕ ਹੈ ਜੀ।
ਸਰਦੀਆਂ ਦੇ ਵਿੱਚ ਅਸੀਂ ਬੱਕਰੇ ਦਾ ਅਚਾਰ ਵਧੀਆ ਬਣਾ ਕੇ ਉਹ ਪੰਦਰਾਂ ਅਕਤੂਬਰ ਤੋਂ ਪੰਦਰਾਂ ਮਾਰਚ ਤੱਕ ਡੱਬਿਆਂ 'ਚ ਪੈਕ ਕਰਕੇ ਆਪਦਾ ਮਾਰਕਾ ਲਾ ਕੇ ਉਹ ਦਿਆ ਕਰਾਂਗੇ, ਜਿਹਦੇ ਤੇ ਮੈਂ ਆਪਦਾ ਕੰਟੈਕਟ ਨੰਬਰ ਵੀ ਦੇਊਂਗਾ।
ਹਾਂਜੀ। ਹਾਂ। ਠੀਕ ਹੈ ਜੀ। ਉਹ ਸਰਦੀ ਸਰਦੀਆਂ ਦੇ ਵਿੱਚ ਜੀ? ਹਾਂਜੀ। ਹੂੰ। ਲੈ ਵੀ ਮਿੱਤਰੋ, ਜਾਣੀ ਕਿ ਤੁਹਾਨੂੰ ਇੱਥੇ ਬਈ ਜੀ ਸਿਆਲ ਦੇ ਵਿੱਚ ਬੱਕਰੇ ਦਾ ਅਚਾਰ ਵੀ ਮਿਲਿਆ ਕਰੂਗਾ ਨਾ ਜੀ, ਤੁਸੀਂ ਇੱਥੇ ਆ ਕੇ ਖਾ ਵੀ ਸਕਦੇ ਹੋਗੇ, ਹਨਾ ਬਾਪੂ ਜੀ?
ਹਾਂ, ਖਾ ਵੀ ਸਕਦੇ ਹੈ, ਲਿਜਾ ਵੀ ਸਕਦੇ ਹੈ, ਪਰ ਇੱਥੇ ਸ਼ਰਾਬ ਪੀ ਕੇ ਆਉਣਾ ਮਨਾਹੀ ਕੀਤੀ ਵੀ ਹੈ।
ਹਾਂ ਜੀ। ਹਾਂਜੀ। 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 ਹੂੰ। ਠੀਕ ਆ।
ਸ਼ਰਾਬ ਵਾਲੇ ਨੂੰ ਮੈਂ ਇੰਟਰ ਨਹੀਂ ਹੋਣ ਦੇਊਂਗਾ, ਨਾ ਹੀ ਇੱਥੇ ਪੈਗ ਲਾਉਣ ਦੇਊਂਗਾ।
ਠੀਕ ਹੈ ਜੀ। ਹੂੰ।
ਮੈਂ ਆਪਦੀ ਜਿਹੜੀ ਆਹ ਫਲੈਕਸ ਲਾਈ ਹੈ, ਇਹਦੇ ਸਪੈਸ਼ਲ ਹਦਾਇਤ ਲਾਈ ਵੀ ਹੈ।
ਹੂੰ। ਠੀਕ ਹੈ ਜੀ, ਸ਼ਰਾਬ ਵਾਲਾ ਨਾ ਆਵੇ ਜਾਣੀ ਕਿ।
ਜਿਹੜਾ ਸ਼ਰਾਬ ਵਾਲਾ ਇੱਥੇ ਪਿਆ ਕੇ ਬਹਿ ਕੇ ਪੀਣ ਨੂੰ ਕਿਸੇ ਨੂੰ ਕੋਈ ਇਜਾਜ਼ਤ ਨਹੀਂ।
ਹੂੰ। ਠੀਕ ਹੈ ਜੀ।
ਜਿਹਨੇ ਪੀ ਕੇ ਖਾਣਾ ਹੈ, ਉਹ ਆਪਦਾ ਪੈਕ ਕਰਕੇ ਲਿਜਾ ਕੇ ਜਿੱਥੇ ਮਰਜ਼ੀ ਬੈਠ ਕੇ ਖਾ ਸਕਦਾ ਹੈ।
ਹੂੰ। ਹੂੰ। ਕਿਤੇ ਮਰਜ਼ੀ ਖਾ ਸਕਦਾ, ਸਹੀ ਗੱਲ ਹੈ ਜੀ।
ਠੀਕ ਹੈ, ਚੀਜ਼ ਵਧੀਆ ਬਣਾ ਕੇ ਦੇਵਾਂਗੇ, ਚੰਗਾ ਬਣਾ ਕੇ ਦੇਵਾਂਗੇ, ਤਾਂ ਦੁਬਾਰੇ ਤੋਂ ਗਾਹਕ ਫੇਰ ਹੀ ਆਊਗਾ।
ਹੂੰ। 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 ਦੁਬਾਰੇ ਆਊਗਾ ਜੀ, ਸਹੀ ਗੱਲ।
ਮੈਂ ਵਧੀਆ ਰੂਪ 'ਚ ਆਪਦੇ ਜਿਹੜੇ ਮੇਰੇ ਕੁੱਕ ਰੱਖੇ ਹੋਏ ਹੈ, ਇਹਨਾਂ ਨੂੰ ਕਿਹਾ, ਗਾਹਕ ਨੂੰ ਨਾ ਤੋਲ ਘੱਟ ਅਤੇ ਨਾ ਜਿਹੜਾ ਰੇਟ ਰੱਖੇ ਨਾ ਵੱਧ, ਨਾ ਕੁਆਲਿਟੀ ਵਧੀਆ, ਇਹ ਹਾਂ ਵਧੀਆ ਕੁਆਲਿਟੀ ਜਿਹੜਾ ਗਾਹਕ ਦੇ ਮਨਪਸੰਦ ਬਣੇ ਗੱਲ, ਤਾਂ ਕਿ ਉਹਨਾਂ ਖਾ ਕੇ ਰੂਹ ਖੁਸ਼ ਹੋਵੇ, ਇਸ ਤਰ੍ਹਾਂ ਦੇਣਾ ਅਸੀਂ ਸਾਰਾ ਕੁਛ।
ਹੂੰ। ਹੂੰ। ਹਾਂਜੀ। ਹਾਂਜੀ। ਹਾਂ, ਕੁਆਲਿਟੀ ਵਧੀਆ ਹੋਵੇ ਜੀ। ਹੂੰ। ਹਾਂਜੀ। ਸਹੀ ਗੱਲ ਹੈ। ਸਹੀ ਗੱਲ ਹੈ ਜੀ। ਮੰਨ ਲਓ ਵੀ ਜੇ ਕੋਈ ਆਪਣੇ ਕੋਲੇ ਪਾਰਟੀ ਵਗੈਰਾ ਕਰਨੀ ਚਾਹੁੰਦਾ ਹੋਵੇ ਜੀ, ਉਹਨਾਂ ਵਾਸਤੇ ਕੋਈ ਹੈਗੀ ਸਹੂਲਤ ਆਪਣੇ ਕੋਲੇ ਜੀ ਬਾਪੂ ਜੀ?
ਹਾਂਜੀ,
ਹਾਂਜੀ।
ਇਹ ਜੀ ਧੂਰੀ ਸਾਹਿਬ, ਮੇਰੀ ਜਿਹੜੀ ਉੱਪਰਲੀ ਬਿਲਡਿੰਗ ਹੈ, ਉੱਪਰਲੀ ਬਿਲਡਿੰਗ 'ਚ ਮੇਰੇ ਸਾਰਾ ਕਮਰੇ, ਤਿੰਨ ਮੇਰੇ ਕਮਰੇ ਹੈ, ਤਿੰਨਾਂ ਨਾਲ ਫਲੱਸ਼ ਅਟੈਚ ਹੈ, ਬਾਥਰੂਮ ਅਟੈਚ ਹੈ, ਲੌਬੀ ਹੈ, ਸਭ ਕੁਝ ਹੈ, ਡਾਈਨਿੰਗ ਰੂਮ ਦੇ ਤੌਰ 'ਤੇ ਵੀ ਬਣਿਆ ਹੋਇਆ।
ਹਾਂਜੀ ਬਾਪੂ ਜੀ। ਹਾਂਜੀ, ਉੱਪਰਲੀ ਜੀ। ਹੂੰ। ਜੀ। ਠੀਕ ਹੈ ਜੀ। ਹੂੰ। ਹਾਂਜੀ।
ਉੱਤੇ ਕਿਸੇ ਲੜਕੀ ਦੀ ਦੇਖ ਦਿਖਾਈ, ਘੱਟ ਖਰਚੇ ਵਾਲੇ, ਘੱਟ ਇਕੱਠ ਵਾਲੇ ਤੀਹ ਮੈਂਬਰਾਂ ਤੱਕ ਸ਼ਗਨ ਦਾ ਵੀ ਪ੍ਰੋਗਰਾਮ ਨਿਭਾਇਆ ਜਾ ਸਕਦਾ ਹੈ।
ਹਾਂਜੀ। ਹੂੰ। ਤੀਹ ਮੈਂਬਰ। ਠੀਕ ਹੈ ਜੀ।
ਲੋੜਵੰਦ ਸੱਜਣ ਆ ਸਕਦੇ ਹੈ।
ਇਹ ਜ਼ਰੂਰੀ ਵੀ ਆ ਨਾ ਬਾਪੂ।
ਇਹ ਜ਼ਰੂਰੀ ਹੈ, ਅੱਜ ਕੱਲ੍ਹ ਇਹ ਟਰੈਂਡ ਹੋ ਗਿਆ।
ਹੂੰ। ਹਾਂਜੀ। ਟਰੈਂਡ ਹੋ ਗਿਆ ਜੀ।
ਅੱਛਾ, ਕਈ ਵਾਰੀ ਤਾਂ ਕੋਈ ਰਿਸ਼ਤੇਦਾਰਾਂ ਦੇ ਜਾ ਕੇ ਬੋਝ ਬਣਦਾ ਵੀ ਲੜਕੀ ਨੂੰ ਪਿੰਡ ਨਾ ਦਿਖਾਈਏ।
ਸਹੀ ਗੱਲ ਹੈ। ਸਹੀ ਗੱਲ ਹੈ।
ਦੇਖੋ, ਲੜਕੀ ਵਾਲੇ ਦੀ ਵੀ ਉਨੀ ਇੱਜ਼ਤ ਹੈ ਅਤੇ ਲੜਕੇ ਵਾਲੇ ਦੀ ਵੀ, ਕਿਉਂਕਿ ਜੇ ਲੜਕੇ ਵਾਲਾ ਲੜਕੀ ਨੂੰ ਦੇਖ ਦੇਖ ਛੱਡਦਾ, ਜੇ ਲੋਕਾਂ ਦੇ ਨੋਟਿਸ 'ਚ ਆਉਂਦਾ, ਅਗਲਾ ਕਹਿੰਦਾ ਯਾਰ ਕੀ ਟੀਟਾ ਮਾਰਦੇ, ਗਲਤ ਹੈ।
ਹਾਂਜੀ। ਲੜਕਾ ਹਾਂਜੀ। ਹੂੰ। ਹੂੰ। ਹੂੰ।
ਲੜਕੀ ਦੇਖੋ ਜੇ ਲੜਕੀ ਨੂੰ ਛੱਡ ਕੇ ਉਹਦੇ ਵੀ ਹਾਵ ਭਾਵ ਡਾਊਨ ਹੁੰਦੇ ਹੈ, ਨਿਰਾਸ਼ਤਾ ਆਉਂਦੀ ਹੈ, ਠੀਕ ਹੈ।
ਸਹੀ ਗੱਲ, ਸਹੀ ਗੱਲ ਹੈ।
ਪਰ ਜੇ ਉਹ ਪ੍ਰਾਈਵੇਟ ਤੌਰ 'ਤੇ ਇੱਕ ਆਮ ਨਿਰਖ ਕਰ ਲੈਂਦੇ ਲੜਕੀ ਦੀ, ਉਹ ਤੋਂ ਬਾਅਦ ਉਚੇਚੇ ਰੂਪ 'ਤੇ ਉਹਨਾਂ ਦੇ ਪਰਿਵਾਰ ਆਉਣਾ ਚਾਹੁੰਦਾ ਹੈ, ਮੈਂਬਰ ਜਿਹੜੇ ਆਉਣੇ ਚਾਹੁੰਦੇ ਹੈ, ਇੱਥੇ ਲੜਕੀ ਦੀ ਦੇਖ ਦਿਖਾਈ ਦਾ ਪ੍ਰਬੰਧ ਹੈ।
ਹੂੰ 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 ਹਾਂ ਜੀ, ਠੀਕ ਹੈ ਜੀ। ਖਾਣਾ ਪੀਣਾ ਆਪਾਂ ਨਾਲ ਦੇਵਾਂਗੇ ਜੇ ਕੋਈ ਲੈਣਾ ਚਾਹੁੰਦਾ ਹੋਵੇ, ਹਨਾ ਜੀ?
ਦੇਖੋ ਜੇ ਦੇਖੋ ਜਿਹੜਾ ਗੱਲ ਸੁਣੋ ਵੀ ਜੇ ਫਰਜ਼ ਕਰ ਲਓ ਲੜਕੀ ਅਗਲੇ ਦੀ ਪਸੰਦ ਆ ਜਾਂਦੀ ਹੈ, ਜੈਸ ਕਰ ਦਿੰਦੇ ਆ, ਉਹਨਾਂ ਨੂੰ ਜਿਹੜਾ ਚਾਹ ਪਾਣੀ ਦਾ, ਮਠਿਆਈ ਦਾ, ਜਿਹੜਾ ਉਹ ਕੁਛ ਕਹਿਣਗੇ ਉਹ ਇਹਨੂੰ ਸਰਵਾਈਵ ਹੋਊਗਾ, ਦਿੱਤਾ ਜਾਊਗਾ, ਹਾਂ ਦਿੱਤਾ ਜਾਊਗਾ।
ਹਾਂਜੀ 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 ਦਿੱਤਾ ਜਾਊਗਾ ਜੀ। ਠੀਕ ਹੈ ਬਾਪੂ ਜੀ।
ਜਿਹੜਾ ਤੀਹ ਬੰਦਿਆਂ ਤੱਕ ਸ਼ਗਨ ਦਾ ਪ੍ਰੋਗਰਾਮ ਰੱਖਣਾ, ਉਹ ਜਿਹੋ ਜਿਹਾ ਕਹਿਣਗੇ ਉਹੀ ਜਿਹੀ ਆਈਟਮ ਬਣਾ ਕੇ ਉਹਨਾਂ ਨੂੰ ਦਿੱਤੀ ਜਾਊਗੀ।
ਹਾਂਜੀ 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 ਦਿੱਤੀ ਜਾਊਗੀ।
ਜੇ ਨਾਲ ਪਰ ਸ਼ਰਾਬ ਪੀਣ ਦੀ ਕੋਈ ਇਜਾਜ਼ਤ ਨਹੀਂ ਹੋਊਗੀ, ਵੀ ਜੇ ਕੋਈ ਮੀਟ ਵਗੈਰਾ ਨਾਲ ਮੰਗਣਗੇ ਅਤੇ ਚੌਲ ਮੀਟ ਵਗੈਰਾ ਸਾਰੀਆਂ ਆਈਟਮਾਂ ਬਣਾ ਕੇ ਉਹਨਾਂ ਨੂੰ ਦਿੱਤੀਆਂ ਜਾਣ, ਉਹ ਦੇਵਾਂਗੇ, ਉਹਦੇ ਮੁਤਾਬਕ ਉਹਨਾਂ ਤੋਂ ਰੇਟ ਲਿਆ ਜਾਊ।
ਹਾਂਜੀ, ਸਹੀ ਗੱਲ ਹੈ ਜੀ। ਹੂੰ ਹਾਂਜੀ, ਉਹ ਦੇ ਦਾਂਗੇ ਆਪਾਂ ਜੀ। ਹਾਂਜੀ, ਰੇਟ ਲਿਆ ਜਾਊਗਾ। ਠੀਕ ਹੈ ਜੀ।
ਬਾਕੀ ਜੇ ਕਿਸੇ ਨੇ ਆਪਦੀ ਖੁਸ਼ੀ ਦੇ ਤੌਰ 'ਤੇ ਕੋਈ ਪਾਰਟੀ ਵਗੈਰਾ ਕਰਨੀ ਹੈ, ਉਹ ਵੈਸ਼ਨੂੰ ਪਾਰਟੀ ਮਠਿਆਈ ਦੀ ਜਾਂ ਜੋ ਵੀ ਖਾਣਾ ਚਾਹੁੰਦੇ ਹੈ, ਪਰ ਸ਼ਰਾਬ ਤੋਂ ਬਿਨਾਂ ਜੋ ਮਰਜ਼ੀ ਖਾ ਲੈਣ, ਪਰ ਲੁਕੋ ਕੇ ਬੈਠ ਕੇ ਪੀਣ ਦੀ ਕੋਸ਼ਿਸ਼ ਨਾ ਕਰਨ।
ਹਾਂਜੀ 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 ਹੂੰ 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 ਹਾਂਜੀ, ਸ਼ਰਾਬ ਤੋਂ ਬਿਨਾਂ ਜੋ ਮਰਜ਼ੀ ਕਰ ਲਓ। ਹਾਂ ਹਾਂਜੀ, ਸਹੀ,
ਇਸ ਗੱਲ 'ਤੇ ਮੈਂ ਸਖਤ ਹਾਂ, ਕਿਉਂਕਿ ਜਦੋਂ ਮੈਂ ਫਲੈਕਸ ਲੱਗਤਾ ਵੀ ਮੈਂ ਨਹੀਂ ਪੀਣ ਦੇਊਂਗਾ, ਮੈਂ ਇਹ 'ਤੇ ਅਮਲ ਕਰੂੰਗਾ।
ਹਾਂ ਹੂੰ
ਜਿਹੜੇ ਲੋਕਾਂ ਨੇ ਅਮਲ ਕਰਨਾ ਜੀ ਸਦਕੇ ਆਉਣ, ਜਿਹਨੇ ਲੁਕੋ ਕੇ ਪੀਣੀ ਹੈ ਵੀ ਮਾਸਟਰ ਨੇ ਕਿਹੜਾ ਪੌੜੀਆਂ ਚੜ੍ਹਨਾ, ਮੈਂ ਜੇ ਪਕੜ ਲਿਆ ਭਾਈ ਮੈਂ ਉਹਦੀ ਬੇਇੱਜ਼ਤੀ ਕਰੂੰਗਾ।
ਹੂੰ ਹਾਂਜੀ ਹੂੰ ਸਹੀ ਗੱਲ ਹੈ।
ਆਓ ਜੀ ਆਇਆਂ ਨੂੰ, ਮੋਸਟ Welcome.
ਹੂੰ ਸਹੀ ਗੱਲ। ਹੂੰ ਹੂੰ
ਆਪਦਾ ਇੰਜੋਏ ਕਰੋ, ਬੈਠੋ, ਆਪਦੇ ਪ੍ਰੋਗਰਾਮ ਕਰੋ, ਇੱਥੇ ਸ਼ਗਨ ਦੇ ਵੀ ਕਰੋ ਅਤੇ ਕੁੜੀ ਦੇਖ ਦਿਖਾਈ ਦਾ ਪ੍ਰਬੰਧ ਕਰੋ।
ਠੀਕ ਹੈ ਜੀ। ਹੂੰ ਹੂੰ ਹਾਂਜੀ, ਉਹ ਵੀ ਕਰ ਸਕਦਾ।
ਜੇ ਪਾਰਟੀ ਕਰਨੀ ਹੈ ਕਿਸੇ ਨੇ ਉਹ ਵੀ ਕਰ ਸਕਦੇ ਹੋ।
ਠੀਕ ਹੈ ਜੀ।
ਇੰਨੀ ਕੁ ਗੈਦਰਿੰਗ ਨਾਲ, ਇੰਨੇ ਇਕੱਠ ਨਾਲ ਸਾਰਾ ਪ੍ਰੋਗਰਾਮ ਵਧੀਆ ਨਿਭਾਇਆ ਜਾ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਬਾਪੂ ਜੀ। ਆਈਏ ਕਿੱਥੇ ਬਾਪੂ ਜੀ ਜੇ ਆਪਾਂ ਨੇ ਆਉਣਾ ਹੋਵੇ? ਇੱਕ ਵਾਰ ਆਪਾਂ ਐਡਰੈਸ ਦੱਸ ਦਈਏ ਜੀ।
ਹਾਂਜੀ, ਜਿਹੜਾ ਮੇਰਾ ਇਹ ਜਿਹੜਾ ਵੈਸ਼ਨੂੰ ਸਿੱਧੂ ਢਾਬਾ ਹੈ ਰੈਸਟੋਰੈਂਟ ਤਰਜ਼ ਦਾ, ਮੇਰਾ ਜਿਹੜਾ ਐਡਰੈਸ ਹੈ ਹਰਨੇਕ ਸਿੰਘ, ਮਾਸਟਰ ਹਰਨੇਕ ਸਿੰਘ,
ਹਾਂਜੀ, ਮਾਸਟਰ ਨੇਕ ਸਿੰਘ ਜੀ।
ਪਿੰਡ ਬਾਲਿਆਂ ਵਾਲੀ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ ਜੀ।
ਜਿਹੜਾ ਮੇਰਾ ਪਿੰਡ ਸਥਿਤ ਐਡਰੈਸ ਹੈ ਮੌੜ ਰੋਡ, ਨੇੜੇ ਗਊਸ਼ਾਲਾ, ਸਿੱਧੂ
ਹਾਂਜੀ ਹਾਂਜੀ ਹੂੰ ਹਾਂਜੀ ਹਾਂ ਹੂੰ
ਰੈਸਟੋਰੈਂਟ ਤਰਜ਼ ਦਾ ਸਿੱਧੂ ਵੈਸ਼ਨੂੰ ਢਾਬਾ, ਇਹ ਸੜਕ ਦੇ ਉੱਪਰ ਸਥਿਤ ਹੈ।
ਠੀਕ ਆ ਬਾਪੂ, ਠੀਕ ਆ।
ਮੋਬਾਈਲ ਨੰਬਰ ਮੇਰਾ ਨੋਟ ਕਰ ਲਓ, ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਛਿਹੱਤਰ ਚੌਦਾਂ ਜ਼ੀਰੋ ਬੱਤੀ ਹੈ।
ਹਾਂਜੀ, ਉਹ ਵੀ ਵੀ ਬੋਲ ਦਿਓ, ਬੋਲ ਦਿਓ ਜੀ। ਹਾਂਜੀ,
ਜਿਹੜੇ ਮੇਰੇ ਵੀਰਾਂ ਨੇ ਕੋਈ ਵੈਸ਼ਨੂੰ ਖਾਣਾ ਪੈਕ ਕਰਾ ਕੇ ਲੈ ਜਾਣਾ, ਪਹਿਲਾਂ ਔਡਰ ਕਰ ਸਕਦੇ ਆ, ਉਹਨਾਂ ਨੂੰ ਪੈਕ ਕਰਕੇ ਮੌਕੇ 'ਤੇ ਦਿੱਤਾ ਜਾ ਸਕਦਾ, ਤਾਂ ਕਿ ਉਹਨਾਂ ਦਾ ਸਮਾਂ ਬਰਬਾਦ ਨਾ ਹੋਵੇ।
ਸਹੀ ਗੱਲ ਹੈ ਬਾਪੂ ਜੀ।
ਜਿਹੜੇ ਮੇਰੇ ਵੀਰਾਂ ਨੇ ਕਿਸੇ ਮੁਰਗੇ ਦੀ ਆਈਟਮ ਜਾਂ ਅਚਾਰ ਦੇ ਸੰਬੰਧ 'ਚ ਕੋਈ ਆਰਡਰ ਦੇਣਾ, ਉਹ ਮੈਨੂੰ ਮੇਰੇ ਫੋਨ ਨੰਬਰ 'ਤੇ ਕੰਟੈਕਟ ਕਰਕੇ ਆਰਡਰ ਕਰ ਸਕਦੇ ਆ।
ਹੂੰ ਅੱਛਾ।
ਮੈਂ ਅਸੀਂ ਉਹਨਾਂ ਨੂੰ ਟਾਈਮ ਦੇ ਦਿਆਂਗੇ, ਮੌਕੇ 'ਤੇ ਉਹਨਾਂ ਨੂੰ ਚੀਜ਼ ਤਿਆਰ ਮਿਲੂਗੀ।
ਹੂੰ ਠੀਕ ਆ ਬਾਪੂ ਜੀ, ਠੀਕ ਆ ਬਾਪੂ ਜੀ, ਧੰਨਵਾਦ ਕਰਦਾ ਜੀ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਚਲੋ ਜੀ, ਜੀ ਆਇਆਂ ਨੂੰ, ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਮੇਰੇ ਇੱਥੇ ਆ ਕੇ ਆਪਦੇ ਚੈਨਲ ਰਾਹੀਂ ilti lana dhuri, ਤਰਸੇਮ ਸਿੰਘ ਧੂਰੀ, ਜਿਹੜਾ ilti lana channel, video channel, ਤੁਸੀਂ ਮੇਰੇ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਜੀ। dhuri ਜੀ। ਹਾਂਜੀ, ਧੰਨਵਾਦ। ਹਾਂਜੀ, ਧੰਨਵਾਦ ਹਾਂਜੀ,
ਜਿਹੜੇ ਮੇਰੇ ਵੀਰ ਇਹ ਵੀਡੀਓ ਸੁਣ ਰਹੇ ਤੇ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਧੰਨਵਾਦ।
ਧੰਨਵਾਦ।
ਮੈਂ ਸਾਰਿਆਂ ਨੂੰ ਇਹ ਇਤਲਾਹ ਕਰਦਾ ਵੀ ਇਸ ਵੀਡੀਓ ਨੂੰ ਗਾਹਾਂ ਵੀ ਵੱਧ ਤੋਂ ਵੱਧ ਸੈਂਡ ਕਰਿਓ ਤੇ ਇੱਥੇ ਆਉਣ ਦਾ ਮੌਕਾ ਦਿਓ ਤੇ ਆਪਦਾ ਲਾਭ ਉਠਾਓ।
ਠੀਕ ਹੈ। ਹਾਂਜੀ, ਠੀਕ ਹੈ ਬਾਪੂ ਜੀ, ਧੰਨਵਾਦ ਜੀ।
ਧੰਨਵਾਦ ਬਾਈ।
ਧੰਨਵਾਦ ਬਾਈ ਜੀ। ਤੇ ਬਾਈ ਜੀ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸੋ ਤੇ ਸ਼ੇਅਰ ਕਰ ਦਿਓ ਬਾਪੂ ਜੀ ਬਾਤ ਇੱਕ ਵਾਰੀ। ਧੰਨਵਾਦ।